ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਉੱਤੇ 3 ਸਾਲਾਂ ਦੇ ਬਾਅਦ ਬੱਬੂ ਮਾਨ ਨੇ ਚੁੱਪੀ ਤੋੜੀ ਹੈ। ਸਟੇਜ ਤੇ ਚੜ੍ਹ ਕੇ ਕੀ ਕੁਝ ਬੋਲਿਆ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸਿਆ ਹੈਗਾ, ਬੱਬੂ ਮਾਨ ਨੇ 3 ਸਾਲਾਂ ਦੇ ਬਾਅਦ ਆਪਣੀ ਇਹ ਚੁੱਪੀ ਤੋੜੀ ਹੈ, ਸਾਰੇ ਫੈਨਸ ਨੂੰ ਇਹ ਗੱਲ ਦੱਸੀ ਹੈ। ਦਰਅਸਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਦੋ ਦਿੱਗਜ ਕਲਾਕਾਰਾਂ ਬੱਬੂ ਮਾਨ ਅਤੇ ਸਿੱਧੂ ਮੂਸੇਵਾਲੇ ਦੇ ਰਿਸ਼ਤਿਆਂ ਨੂੰ ਲੈ ਕੇ ਕਈ ਸਾਲਾਂ ਤੋਂ ਚਰਚਾ ਰਹੀ ਹੈ। ਜਦੋਂ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਤਾਂ ਕਈ ਸਵਾਲ ਬੱਬੂ ਮਾਨ ਦੇ ਵੱਲ ਵੀ ਉਛਾਲੇ ਗਏ। ਇੱਥੋਂ ਤੱਕ ਕਿ ਪੁਲਿਸ ਨੇ ਉਹਨਾਂ ਦੇ ਨਾਲ ਪੁੱਛਗਿੱਛ ਵੀ ਕੀਤੀ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਸੀ, ਪਰ ਬੱਬੂ ਮਾਨ ਕਦੇ ਵੀ ਇਸ ਮਸਲੇ ਦੇ ਉੱਤੇ ਖੁੱਲ੍ਹ ਕੇ ਨਹੀਂ ਬੋਲੇ। ਪਰ ਹੁਣ 3 ਸਾਲਾਂ ਬਾਅਦ ਗਾਇਕ ਨੇ ਚੁੱਪੀ ਜਿਹੜੀ ਕਿ ਤੋੜੀ ਆ। ਸਿੱਧੂ ਮੂਸੇਵਾਲੇ ਦੀ ਹੱਤਿਆ ਨੂੰ 3 ਸਾਲ ਹੋਣ ਤੋਂ ਬਾਅਦ ਹੁਣ ਜਾ ਕੇ ਬੱਬੂ ਮਾਨ ਨੇ ਪਹਿਲੀ ਵਾਰ ਇਸ ਮਸਲੇ ਦੇ ਉੱਤੇ ਆਪਣੀ ਜਿਹੜੀ ਕਿ ਚੁੱਪੀ ਤੋੜੀ ਆ। ਹਾਲਾਂਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਸਿੱਧਾ ਨਾਮ ਨਹੀਂ ਲਿਆ, ਪਰ ਕਿਹਾ ਹੈ ਕਿ ਲੜਾਈ ਕਿਸੇ ਹੋਰ ਦੀ ਸੀ ਤੇ ਏਜੰਸੀਆਂ ਦੇ ਕੋਲੋਂ ਸਾਡੇ ਵਰਗੇ ਘੁੰਮਦੇ ਰਹੇ। ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ 6 ਮਹੀਨੇ ਥਾਣਿਆਂ 'ਚ ਘੁੰਮਦਾ ਰਿਹਾ। ਸ਼ੋਅ ਦਾ ਪਹਿਲਾਂ ਹੋਇਆ ਵਿਰੋਧ, ਪਰ ਸ਼ੋਅ ਰਿਹਾ ਹਿੱਟ। ਦੱਸਣਯੋਗ ਹੈਗਾ ਕਿ ਇਹਨਾਂ ਦਿਨਾਂ ਦੌਰਾਨ ਇਹਨਾਂ ਦਿਨੀਂ ਬੱਬੂ ਮਾਨ ਕੈਨੇਡਾ ਟੂਰ ਦੇ ਉੱਤੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਵੈਂਕੂਵਰ ਦੇ ਵਿੱਚ ਸ਼ੋਅ ਕੀਤਾ ਹੈ। ਸ਼ੁਰੂ ਦੇ ਵਿੱਚ ਤਾਂ ਇਸ ਸ਼ੋਅ ਦਾ ਵਿਰੋਧ ਹੋਇਆ ਸੀਗਾ, ਪਰ ਜਦੋਂ ਇਹ ਸ਼ੋਅ ਹੋਇਆ ਤਾਂ ਇਹ ਬਹੁਤ ਹਿੱਟ ਰਿਹਾ। ਇਸ ਸ਼ੋਅ ਦੇ ਦੌਰਾਨ ਬੱਬੂ ਮਾਨ ਨੇ ਇਹ ਗੱਲਾਂ ਕਹੀਆਂ ਨੇ। ਇਸ ਦੌਰਾਨ ਉਹਨਾਂ ਨੇ ਮੀਡੀਆ ਜੋ ਕਿ ਟ੍ਰਾਇਲ ਦੇ ਉੱਤੇ ਵੀ ਸਵਾਲ ਉਠਾਏ ਨੇ। ਜਾਂਚ ਏਜੰਸੀਆਂ ਨੇ ਬੱਬੂ ਮਾਨ ਨੂੰ ਦਿੱਤੀ ਸੀ ਕਲੀਨ ਚਿੱਟ। ਸਿੱਧੂ ਮੂਸੇਵਾਲੇ ਦੀ ਹੱਤਿਆ ਦੇ ਮਗਰੋਂ ਸਾਰੇ ਪੰਜਾਬ ਦੇ ਵਿੱਚ ਗੁੱਸੇ ਤੇ ਸੋਗ ਦੀ ਲਹਿਰ ਚਲੀ ਹੈ। ਇਸ ਮਾਮਲੇ ਦੇ ਦੱਸ ਦਈਏ ਕਿ ਇਸ ਮਾਮਲੇ ਦੀ ਜਾਂਚ ਪੰਜਾਬ ਪੁਲਿਸ ਦੀ ਜੋ ਕਿ ਦੱਸ ਦਈਏ ਕਿ SIT ਦੇ ਵੱਲੋਂ ਕੀਤੀ ਗਈ ਹੈ। ਜਾਂਚ ਦੌਰਾਨ ਕਈ ਲੋਕਾਂ ਤੋਂ ਪੁੱਛਗਿੱਛ ਹੋਈ ਹੈ ਤੇ ਜਿਨ੍ਹਾਂ ਦੇ ਵਿੱਚ ਬੱਬੂ ਮਾਨ ਵੀ ਸ਼ਾਮਿਲ ਹੈ। ਤਾਂ 7 ਦਸੰਬਰ 2022 ਨੂੰ ਉਹਨਾਂ ਨੂੰ ਮਾਨਸਾ ਬੁਲਾਇਆ ਗਿਆ ਸੀਗਾ। ਪੁਲਿਸ ਨੇ ਉਹਨਾਂ ਤੋਂ ਮੂਸੇਵਾਲਾ ਦੇ ਨਾਲ ਰਿਸ਼ਤੇ ਅਤੇ ਪੁਰਾਣੇ ਮਨਮੁਟਾਵ ਦੇ ਬਾਰੇ ਵੀ ਪੁੱਛਗਿੱਛ ਕੀਤੀ ਹੈ। ਸਾਰੀ ਪੁੱਛ ਪੜਤਾਲ ਤੋਂ ਬਾਅਦ SIT ਨੇ ਕਿਹਾ ਹੈਗਾ ਕਿ ਬੱਬੂ ਮਾਨ ਦਾ ਇਸ ਹੱਤਿਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਉਹਨਾਂ ਦੇ ਉੱਤੇ ਕੋਈ ਸ਼ੱਕ ਨਹੀਂ ਰਿਹਾ। ਪਰ ਇਸ ਵਜ੍ਹਾ ਦੇ ਕਰਕੇ ਬੱਬੂ ਮਾਨ ਦੀ ਸੁਰੱਖਿਆ ਹੁਣ ਵਧਾ ਦਿੱਤੀ ਗਈ ਹੈ। ਦਰਅਸਲ ਸਿੱਧੂ ਮੂਸੇਵਾਲੇ ਦੀ ਹੱਤਿਆ ਤੋਂ ਬਾਅਦ ਪੰਜਾਬ ਪੁਲਿਸ ਨੇ ਗਾਇਕ ਬੱਬੂ ਮਾਨ ਦੀ ਸੁਰੱਖਿਆ ਵਧਾ ਦਿੱਤੀ ਸੀਗੀ। ਜਾਣਕਾਰੀ ਮਿਲੀ ਸੀ ਕਿ ਉਹਨਾਂ ਨੂੰ ਵੀ ਕਿਸੇ ਧਮਕੀ ਭਰੇ ਫੋਨ ਦੇ ਰਾਹੀਂ ਜਿਹੜਾ ਕਿ ਟਾਰਗੇਟ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਤਾਂ ਇੰਟੈਲੀਜੈਂਸ ਇਨਪੁਟਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਕੋਈ ਫੈਨ ਬਣ ਕੇ ਉਹਨਾਂ ਦੇ ਲਈ ਖਤਰਾ ਬਣ ਸਕਦਾ ਹੈ। ਇਸ ਤੋਂ ਬਾਅਦ ਸਰਕਾਰ ਨੇ ਉਹਨਾਂ ਤੇ, ਦੱਸ ਦਈਏ ਕਿ ਉਹਨਾਂ ਦੇ Mohali ਸਥਿਤ ਘਰ ਦੀ ਸੁਰੱਖਿਆ ਵਧਾ ਦਿੱਤੀ ਸੀਗੀ ਅਤੇ ਹੋਰ ਪੁਲਿਸ ਮੁਲਾਜ਼ਮ ਤਾਇਨਾਤ ਵੀ ਕਰ ਦਿੱਤੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਸਟੇਜ ਦੇ ਉੱਤੇ ਚੜ੍ਹ ਕੇ ਬੱਬੂ ਮਾਨ ਨੇ ਜੋ ਕਿ ਦੱਸ ਦਈਏ ਕਿ ਕਿਹਾ ਹੈਗਾ ਕਿ ਲੜਾਈ ਕਿਸੇ ਹੋਰ ਦੀ ਸੀ ਤੇ ਏਜੰਸੀਆਂ ਦੇ ਕੋਲੋਂ ਸਾਡੇ ਵਰਗੇ ਜੋ ਕਿ ਘੁੰਮਦੇ ਰਹੇ ਤੇ ਆਪਣੀ ਸ਼ਰਾਫਤ ਦਾ ਸਰਟੀਫਿਕੇਟ ਲੈ ਕੇ ਮੈਂ 6 ਮਹੀਨੇ ਥਾਣੇ ਦੇ ਵਿੱਚ ਘੁੰਮਦਾ ਰਿਹਾ।